ਮਾਰ ਸਰ ਕੁਲਦੀਪ ਜੀ ਕੀ ਕਰ ਰਹੀ ਗੱਲ ਹੈ ਵੀ ਫਾਇਰ ਚੱਲੇ ਬਾਰੋ ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ ਤੁਹਾਡੀ ਦੁਕਾਨ ਕਿੱਦੀ ਮੇਰੀ ਮੈਂਮ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈ ਮੇਰੀ ਇੱਕ ਅਕਸ਼ੇਸ ਬਿਊਟੀ ਸਲੂਨ ਹੈ ਉਹ ਆਪ ਚਲਾਉਂਦੇ ਨੇ ਸਲੂਨ 'ਚ ਬੈਠੇ ਸੀ ਹਾਂ ਸਲੂਨ ਦੇ ਵਿੱਚ ਬੈਠੇ ਸੀ ਸਮਾਨ ਸਾਹਮਣੇ ਪਏ ਸੀ ਅਪਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਨੇ ਉਹਨਾਂ ਦੇ ਤੁਸੀਂ ਵੀ ਜਵਾਬੀ ਫਾਇਰ ਕੀਤੀ ਹੈ ਉਹਨਾਂ ਦੇ ਹਾਂ ਮੇਰੇ ਰਿਲੇਟਿਵ ਹੈਗੇ ਨੇ ਉਹਨਾਂ ਨੇ ਜਵਾਬੀ ਫਾਇਰ 3-4 ਕੀਤੇ ਨੇ ਉਹਨਾਂ ਤੇ ਉਹ ਨਿਕਲ ਜਾਈ ਹੁਣ ਚਲ ਕਿੰਨੇ ਬੰਦੇ ਆਏ ਸੀ ਸ਼ਾਇਦ ਅਪ੍ਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਟਰ ਸੀ ਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ ਦੇ ਮੂੰਹ ਬੰਨੇ ਹੋਏ ਸੀ ਤੁਹਾਨੂੰ ਕੋਈ ਕਿਸੇ ਦਾ ਕੋਈ ਅੱਗੇ ਧਮਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਮੰਗ ਕੋਈ ਲੜਾਈ ਝਗੜਾ ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਆਣ ਕੇ ਕਰਦਾ ਹਾਂ ਠੀਕ ਹੈ ਅਨੁਭਵ ਮਨ ਬਖੀਤਾਲ ਵੀ ਗੱਲ ਧੋਈ ਅਭੀ ਇਕਦਮ ਅਸੀਂ ਤਾਂ ਅਭੀ ਆਪਣੇ ਕਮਰੇ ਜੀ ਬੈਠੇ ਹੋ ਇਸੇ ਇਕਦਮ ਫਾਇਰਿੰਗ ਹੋਈ ਹੈ ਡਰਣੀ ਮੇਰੀ ਹੈ ਉਹ ਜਿਹੜੀ ਨੂੰ ਗੋਲੀ ਲੱਗੀ ਹੈ ਤੇ ਉਹ ਦੁਕਾਨ ਜੀ ਬ੍ਰੇਕ ਪਿਕ ਸਮਾਨ ਲੈਣ ਵਾਸਤੇ ਗਈ ਸੀ ਤੇ ਇੱਕੋ ਜੰਮੀ ਉਹਦੇ ਰੋਣ ਦੀ ਆਵਾਜ਼ ਆਈ ਤੇ ਗੋਲੀ ਚਲਣ ਦੀ ਆਵਾਜ਼ ਆਈ ਹੈ ਤੇ ਮੈਂ एकदम ਕਮਰੇ ਚ ਬਾਹਰ ਆਈ ਆ ਤੇ ਦੇਖਿਆ ਇੱਥੇ ਖੂਨ ਖੂਲ ਹੋਈ ਪਈ ਸੀ ਇੱਥੇ ਉਹ ਫਿਰ ਆਪਣਾ ਮਤਲਬ ਕਿ ਹਰ ਦੇ ਕੋਈ ਰਿਸ਼ਤੇਦਾਰ ਹੀ ਗਏ ਉਹਨਾਂ ਨੂੰ ਬੁਲਾਇਆ ਗਿਆ ਸੀ ਉਹਨਾਂ ਕੋ ਆਪਣੀ ਪਰਸਨ ਫਾਈਂਡ ਰੈਫਰ ਲੱਗੀ ਇਹਨਾਂ ਉਹ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਭੱਜ ਗਏ ਫਿਰ ਉਹ ਪੰਜ ਚਾਰ ਪੰਜ ਬੰਦੇ ਗਏ ਸੀ ਉਹ ਕੌਣ ਬੰਦੇ ਪਤਾ ਲੱਗਾ ਕਿੰਨਾਂ ਨੇ ਚਲਾਈ ਨਹੀਂ ਜੀ ਨਹੀਂ ਤੇ ਉਹ ਭੱਜ ਗਏ ਅਸੀਂ ਤੇ ਅੰਦਰ ਬੈਠੇ ਹੋਈ ਸੀ ਸਾਰੇ ਨਹੀਂ ਆਏ

ਜਿਹੜੇ ਜਿਹੜੇ ਫਾਇਰ ਤੁਹਾਡੀ ਗੋਲੀ ਜਿਹੜੀ ਲੱਗੀ ਉਹ ਕਿੱਥੇ ਕਿੱਥੇ ਲੱਗੀ ਹੈ ਸਰ ਪੈਰ ਤੇ ਲੱਗੀ ਸਰ ਗੋਲੀ ਸਰ ਹੁਣ ਕਿੱਥੇ ਹੈਗੇ ਹਸਪੀਟਲਾਈਜ਼ਲ ਹੈਗੇ ਉਹਨੂੰ ਠੀਕ ਹੈ ਕੰਡੀਸ਼ਨ ਸਰ ਹਾਲੇ ਕੋਈ ਪਤਾ ਨਹੀਂ ਸਰ ਕੀ ਮੰਗ ਕਰਦੇ ਜੀ ਮੰਗਰਾ ਮੰਗਦੇਗਾ ਜੀ ਮੰਗ ਦੋ ਸਿਕਸਾ ਜੀ ਉਹ ਤਾਂ ਨਹੀਂ ਸਰ ਪੈਸੇ ਦੀ ਮਤ ਮੰਗ ਕੀਤੀ ਹੈ ਹੈ ਹਸਬੰਦ ਆ ਗਿਆ ਉਹਨੇ ਗੱਲ ਕਰ ਲੋ ਥੋੜਾ ਸਾਈਡ ਤੇ ਸਾਈਡ ਤੇ ਆ ਤੇ ਕਿਉਂ ਸਾਡੇ ਇੱਥੇ ਜੰਡਾਲੇ ਦੇ ਵਿੱਚ ਜਸਮਾਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਲੱਤ ਕਰਲੇ ਉਹ ਪਹਿਲਾਂ پڑے ਸੀ ਅੱਜ ਸਵੇਰੇ ਉਹਨਾਂ ਦੀ ਪੁੱਛਦੇ ਉੱਤੇ ਉੱਤੇ ਦੋ ਬੰਦੇ ਸਾਡੇ ਕੋਲ ਮਿਲੇ ਜਿੰਨਾ ਪੁੱਛਦੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਕਿ ਉਹਦੇ ਫਾਇਰਿੰਗ ਦੇ ਵਿੱਚ ਉਹਦੇ ਮਿਲ ਗਏ ਇੱਕ ਲੱਤ ਲੱਗੀ ਤੇ ਦੋਵਾਂ ਲੱਤਾਂ ਲੱਗੀਆਂ ਇੱਕ ਲੱਤ ਤੇ ਕਿ ਨਹੀਂ ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੱਗੀ ਆ ਹਾਂ ਥ੍ਰੈਡ ਦਾ ਪਤਾ ਲੱਗਿਆ ਆ ਥ੍ਰੈਡ ਕਾਲ ਇਹਨਾਂ ਨੂੰ ਵੀ ਆਈ ਆ ਉਹਦੇ ਚੱਲ ਰਿਆ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸਰ ਟੋਟਲ ਕਿੰਨੇ ਫਾਇਰ ਹੋਏ ਆ ਉਹਨਾਂ ਵਲੋਂ ਕਿੰਨੇ ਕਿਤੇ ਗਏ ਇਹਨਾਂ ਨੂੰ ਨਹੀਂ ਮੈਂ ਤਾਂ ਜੀ ਹਸਪੀਟਲ ਹੀ ਆਇਆ ਬਾਕੀ ਮੌਕੇ ਤੇ ਜਾ ਕੇ ਦੇਖਦਾ ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਤੇ ਇਹ ਕਿੰਨਾ ਵੱਲੋਂ ਥ੍ਰੈਡ ਕਾਲ ਆਈ ਇਹਨਾਂ ਨੂੰ ਥ੍ਰੈਡ ਤਾਂ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਫਰਕ ਹੈਗਾ ਉਹਦਾ ਸਾਡਾ ਚੱਲ ਰਿਆ ਅਜੇ ਇੱਥੇ ਦੱਸਣਾ ਤਾਂ ਨਹੀਂ ਲੇਕਿਨ ਇਹ ਵੀ ਮੈਂ ਛੋਟੀ ਦੰਨਾ ਵੀ ਜਦੋਂ ਇੱਥੇ ਜੰਗੜਾਲੇ ਚ ਗੰਗਿਆ ਵੀ ਅੱਗੇ ਗੋਲੀਆਂ ਚੱਲ ਰਹੀਆਂ 100% ਅਸੀਂ ਸਾਰੇ ਬੰਦੇ ਫੜੇ ਆ ਸਲਾਕਾਂ ਦੇ ਅੰਦਰ ਭੇਜੇ ਤੇ ਇਹ ਵੀ ਜਲਦੀ ਤੋਂ ਜਲਦੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਫੜਨੇ ਦੀ ਕੋਸ਼ਿਸ਼ ਕਰਾਂਗੇ। ਕੋਈ ਸ ਹੈ ਨਾ ਕੋਈ ਸਮਝ ਨਹੀਂ ਆ ਰਹੀ ਕੋਈ ਕੀ ਕਰਨੀ ਹੀ ਹੋ ਸਕਦਾ ਉਹ ਵੀ ਕੋਈ ਬਾਹਰੋਂ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾ ਹੁਣ ਤੁਹਾਡੇ ਸਾਹਮਣੇ ਵੀ ਆ ਤੁਸੀਂ ਸਵੇਰੇ ਐਸਰ ਕੀ ਸਭ ਤੋਂ ਵੀ ਉਹਨਾਂ ਨੇ ਤੋਂ ਦਿੱਤੀ ਉਹ ਫੀਸ ਕਿ ਦਿੱਤੀ ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਂਡ ਗੇਨ ਦਾ ਮਸਲਾ ਆਇਆ। ਹੁਣ ਇਹਨਾਂ ਤਾਂ ਵੀ ਜਿਹੜੀ ਹੈਗੀ ਉਹ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਇਨਵੈਸਟੀਗੇਟ ਕਰਾਂਗੇ। ਤੇ ਜੋ ਥ्रेट ਕਰਨ ਆ ਰਹੀਆਂ ਨੇ ਇਹਦੇ ਸਬੰਧ ਵਿੱਚ ਇਹਦਾ ਸਾਈਬਰ ਕ੍ਰਾਈਮ ਉਹਦੀ ਵੀ ਬਹੁਤ ਕਿੰਨੀ ਕਿਹਾ ਹੋ ਰਹੀ ਹੈ ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਹੈ ਜਿਹੜੀ ਸਾਡਾ ਸੈੱਲ ਹੈਗਾ ਉਹ ਉਹਦੀ ਮਦਦ ਨਾਲ ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆਪ ਇਹ ਡ੍ਰੇਸ ਕੀਤੇ ਆ ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜਿੱਦੇ ਦਾ ਤੇ ਉਹਦੀ ਕਾਫੀ ਮਦਦ ਲੈ ਸਕਦਾ ਇਸ ਕੰਮ ਤੋਂ